ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਸਾਡੇ YouTube ਚੈਨਲ ਤੇ Facebook ਪੇਜ ਉਤੇ ਸਵਾਗਤ ਹੈ ਜੀ ਸਾਡੀ ਵੀਡੀਓ ਤੇ ਕਲਿੱਕ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ ਅੱਜ ਆਪਾਂ ਸემი ਪਟਿਆਲਾ ਸ਼ਾਈ ਪੱਗ ਦੀ ਵੀਡੀਓ ਲੈ ਕੇ ਆਏ ਹਾਂ ਜਿਹੜਾ ਪਹਿਲਾ ਲਾੜ ਲਗਾਉਣਾ ਹੈ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣਾ ਹੈ ਅਤੇ ਇਸ ਦੇ ਦੋ ਹੀ ਪੱਲੇਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਖੋਲ ਕੇ ਚੰਗੀ ਤਰ੍ਹਾਂ ਇੱਕ ਵਾਰ ਫੋਲਡ ਕਰਨਾ ਹੈ ਅਤੇ ਹੱਥ ਦੇ ਨਾਲ ਸਾਫ਼ ਕਰਦੇ ਹੋਏ ਇਸ ਲੜ ਨੂੰ ਆਪਾਂ ਨੇ ਲਗਾ ਦੇਣਾ ਹੈ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਬੈਕ ਤੋਂ ਆਪਾਂ ਨੇ ਦੱਬਣਾ ਹੈ ਪਿੰਚ ਕਰਨਾ ਹੈ ਅਤੇ ਇਸ ਲੜ ਦਾ ਆਪਾਂ ਮੋਟਾ ਪਾਸਾ ਜਿਹੜਾ ਉੱਪਰ ਰੱਖਾਂਗੇ ਤੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਇਸ ਦੇ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਥੱਲੇ ਤੱਕ ਖੋਲਾਂਗੇ ਖੋਲਣ ਦੇ ਬਾਅਦ ਉਸ ਨੂੰ ਇੱਕ ਵਾਰ ਫੋਲਡ ਕਰਾਂਗੇ ਬਾਦੂ ਕੱਪੜੇ ਨੂੰ ਖਿੱਚ ਕੇ ਸੈੱਟ ਕਰਾਂਗੇ ਅਤੇ ਦੂਜੀ ਵਾਰ ਫੋਲਡ ਕਰਕੇ ਆਪਾਂ ਬਾਅਦ ਦੇ ਨਾਲ ਇਸ ਦੀ ਸਵਾਈ ਕਰਕੇ ਇਸ ਲੜ ਨੂੰ ਆਪਾਂ ਨੇ ਲਗਾ ਦੇਣਾ ਹੈ ਜੀ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਬੈਗ ਤੋਂ ਪਿੰਚ ਕਰਨਾ ਹੈ ਅਤੇ ਇਸ ਲੜ ਦਾ ਵੀ ਜਿਵੇਂ ਆਪਾਂ ਪਹਿਲਾਂ ਵਾਲੇ ਲੜ ਦੇ ਵਿੱਚ ਮੋਟਾ ਪਾਸਾ ਉੱਪਰ ਰੱਖਿਆ ਸੀ ਉਸੇ ਤਰੀਕੇ ਦੇ ਨਾਲ ਆਪਾਂ ਇਸ ਲੜ ਦਾ ਵੀ ਮੋਟਾ ਪਾਸਾ ਉੱਪਰ ਰੱਖਾਂਗੇ ਅਤੇ ਉੱਪਰਲੀ ਸਾਈਡ ਇੱਕ ਪੇਚ ਬਣਾਵਾਂਗੇ ਅਤੇ ਇਸ ਦੇ ਵੀ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ ਕੇ ਇੱਕ ਵਾਰ ਫੋਲਡ ਕਰਨਾ ਹੈ ਬਾਧੂ ਕੱਪੜੇ ਨੂੰ ਸੈੱਟ ਕਰਕੇ ਨੋਕ ਤੇ ਜਿਹੜਾ ਆਪਣਾ ਵੱਧ ਕੱਪੜਾ ਹੋਵੇਗਾ ਇਸ ਲੜ ਦੇ ਵਿੱਚ ਉਸ ਨੂੰ ਥੱਲੇ ਨੂੰ ਖਿੱਚਣਾ ਹੈ ਤੇ ਦੂਜੀ ਵਾਰ ਫੋਲਡ ਕਰਕੇ ਇਸ ਲੜ ਨੂੰ ਵੀ ਆਪਾਂ ਨੇ ਬਾਜ ਦੇ ਨਾਲ ਸਾਫ਼ ਕਰਕੇ ਇਸ ਪੇਚ ਦੇ ਵੀ ਆਪਾਂ ਨੇ ਬਾਜ ਦੇ ਨਾਲ ਸਫਾਈ ਕਰਕੇ ਲਗਾ ਦੇਣਾ ਹੈ ਇਹ ਪੱਗ ਦੀ ਜਿਹੜੀ ਲੈਂਥ ਹੈ ਉਹ 7.5 ਮੀਟਰ ਹੈ ਜੀ ਅਤੇ ਕੱਪੜਾ ਫੁੱਲ ਵੈਲ ਦਾ ਤੁਹਾਡੇ ਸਿਰ ਤੇ ਸ਼ੁਰੂ ਤੋਂ ਤੁਸੀਂ ਰੂਬੀਆ ਬੈਲ ਦਾ ਕੱਪੜਾ ਬੰਨਦੇ ਹੋ ਤਾਂ ਤੁਸੀਂ ਰੂਬੀਆ ਬੈਲ ਦੇ ਵਿੱਚ ਕੱਪੜੇ ਵਿੱਚ ਵੀ ਇਹ ਪੱਗ ਸਜਾ ਸਕਦੇ ਹੋ ਜਿਹੜਾ ਆਪਾਂ ਚੌਥਾ ਲੜ ਲਗਾਉਣਾ ਬੈਗ ਤੋਂ ਪਿੰਚ ਕਰਾਂਗੇ ਮੋਟਾ ਪਾਸਾ ਉੱਪਰ ਰੱਖਾਂਗੇ ਅਤੇ ਇਸ ਵਾਰ ਆਪਾਂ ਜਿਹੜਾ ਉੱਪਰਲਾ ਪੱਲਾ ਖੋਲਣਾ ਹੈ ਉਹ ਅੱਖ ਤੱਕ ਹੀ ਖੋਲਾਂਗੇ ਅਤੇ ਇਸ ਲੜ ਨੂੰ ਵੀ ਆਪਾਂ ਪਹਿਲਾਂ ਵਾਲੇ ਤਰੀਕੇ ਦੇ ਨਾਲ ਦੋ ਵਾਰ ਫੋਲਡ ਕਰਨਾ ਹੈ ਅਤੇ ਲਗਾ ਦੇਣਾ ਹੈ ਅਤੇ ਬਾਅਦ ਦੇ ਨਾਲ ਆਪਾਂ ਨੇ ਇਸ ਪੇਚ ਦੀ ਵੀ ਸਫਾਈ ਕਰ ਲੈਣੀ ਹੈ ਇਸ ਪਗ ਦੇ ਵਿੱਚ ਟੋਟਲ 6 6 ਪੇਚ ਆਉਣਗੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗਦਾ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਜੀ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਕਰ ਲਿਓ ਜਿਹੜਾ ਆ ਪਾਗਲਾ ਲੜਗਾਉਣਾ ਬੈਗ ਤੋਂ ਪਿੰਚ ਕਰਨਾ ਹੈ ਇਸ ਲੜ ਦਾ ਵੀ ਮੋਟਾ ਪਾਸ ਉੱਪਰ ਰੱਖਾਂਗੇ ਇਸ ਵਾਰ ਆਪਾਂ ਜਿਹੜਾ ਇਸ ਲੜ ਦੇ ਉੱਪਰਲਾ ਪੱਲਾ ਹੈ ਉਹ ਆਪਾਂ ਅੱਧੀ ਅੱਖ ਤੱਕ ਖੋਲਾਂਗੇ ਅਤੇ ਇੱਕ ਵਾਰ ਮੋੜਨ ਦੇ ਬਾਅਦ ਆਪਾਂ ਨੋਕ ਦੀ ਉੱਪਰੀ ਸ਼ੈਟ ਤੋਂ ਸੈੱਟ ਕਰਾਂਗੇ ਅਤੇ ਬਾਧੂ ਕੱਪੜਾ ਜਿਹੜਾ ਆਪਾਂ ਨੇ ਥੱਲੇ ਨੂੰ ਖਿੱਚਿਆ ਸੀ ਉਸ ਨੂੰ ਦੂਜੀ ਵਾਰ ਫੋਲਡ ਕਰਕੇ ਇਸ ਨੂੰ ਚੰਗੀ ਤਰ੍ਹਾਂ ਬਾਅਦ ਦੇ ਨਾਲ ਸਾਫ ਕਰਦੇ ਹੋਏ ਲਗਾ ਦੇਣਾ ਹੈ ਅਪਾ ਜਿਹੜੀ ਪੇਚਾਂ ਦੀ ਸਫਾਈ ਆ ਉਹ ਨਾਲ ਦੇ ਨਾਲ ਹੀ ਕਰੀ ਜਾਵਾਂਗੇ ਜਿਸ ਦੇ ਨਾਲ ਜੇ ਆਪਾਂ ਬਾਅਦ ਦੇ ਵਿੱਚ ਪੇਚਾਂ ਦੀ ਇਕੱਠੇ ਹੀ ਸਫਾਈ ਕਰਦੇ ਆ ਤਾਂ ਕਈ ਵਾਰ ਜਿਹੜੇ ਆਪਣੇ ਪੇਚ ਨੇ ਉਹਨਾਂ ਦਾ ਫਾਸਲਾ ਵੱਧ ਘੱਟ ਹੋ ਜਾਂਦਾ ਹੈ ਅਤੇ ਕਈ ਵਾਰ ਆਪਣੇ ਪੇਚ ਨੇ ਜਿਹੜੇ ਵੱਧ ਮੋਟੇ ਜਾਂ ਪਤਲੇ ਹੋ ਜਾਂਦੇ ਹਨ ਜਿਸ ਦੇ ਨਾਲ ਪੱਗ ਦੇਖਣ ਦੇ ਵਿੱਚ ਜਿਹੜੀ ਸੋਹਣੀ ਨਹੀਂ ਲੱਗਦੀ ਜੇ ਆਪਾਂ ਨਾਲ ਦੀ ਨਾਲ ਪੇਚਾਂ ਦੀ ਸਫਾਈ ਕਰਾਂਗੇ ਇਸ ਦੇ ਨਾਲ ਜਿਹੜਾ ਆਪਣਾ ਜਿੰਨੇ ਵੀ ਆਪਣੇ ਪੇਚ ਹੁੰਦੇ ਨੇ ਉਹਨਾਂ ਦਾ ਫਾਸਲਾ ਵੀ ਬਰਾਬਰ ਰਹਿੰਦਾ ਹੈ ਅਤੇ ਜਿਹੜੇ ਆਪਣੇ ਪੇਚ ਮੋٹے ਪਤਲੇ ਹੁੰਦੇ ਨੇ ਆਪਾਂ ਉਹਨਾਂ ਨੂੰ ਵੀ ਨਾਲ ਦੀ ਨਾਲ ਹੀ ਸੈੱਟ ਕਰੀ ਜਾਂਦੇ ਆ ਜਿਸ ਦੇ ਨਾਲ ਜਿਹੜੇ ਆਪਣੇ ਅੱਗੇ ਜਾ ਕੇ ਆਪਣੀ ਪੱਗ ਦੀ ਸ਼ੇਪ ਨੂੰ ਖਰਾਬ ਨਹੀਂ ਕਰਦੇ ਜਿਹੜਾ ਆਪਾਂ ਛੇ ਮਾ ਲਾੜ ਲਗਾਉਣਾ ਹੈ ਬੈਕ ਤੋਂ ਬੈਂਚ ਕਰਨਾ ਹੈ ਇਸ ਦਾ ਮੋਟਾ ਪਾਸਾ ਉੱਪਰ ਆ ਕੇ ਇਸ ਵਾਰ ਜਿਹੜਾ ਆਪਾਂ ਪੱਲਾ ਹੈ ਇਸ ਨੂੰ ਅੱਧੀ ਅੱਖ ਤੱਕ ਖੋਲਾਂਗੇ ਅਤੇ ਇੱਕ ਵਾਰ ਫੋਲਡ ਕਰਨ ਦੇ ਬਾਅਦ ਆਪਾਂ ਚੰਗੀ ਤਰ੍ਹਾਂ ਇਸ ਨੂੰ ਸੈੱਟ ਕਰ ਲਵਾਂਗੇ ਤੇ ਆਪਾਂ ਉਂਗਲੀਆਂ ਦੇ ਨਾਲ ਜਿਹੜੀ ਆਪਣੀ ਨੋਕ ਦੀ ਉੱਪਰਲੀ ਸਾਈਡ ਹੈ ਉਸ ਤੇ ਜਿਹੜਾ ਆਪਣਾ ਵਾਧੂ ਕਪੜਾ ਹੋਵੇਗਾ ਸਾਨੂੰ ਅੰਦਰ ਨੂੰ ਕਰ ਦੇਵਾਂਗੇ ਅਤੇ ਇਸ ਲੜ ਨੂੰ ਵੀ ਦੂਜੀ ਵਾਰ ਫੋਲਡ ਕਰਕੇ ਲਗਾ ਦੇਵਾਂਗੇ ਅਤੇ ਬਾਅਦ ਦੇ ਨਾਲ ਇਸ ਪੇਚ ਦੀ ਵੀ ਆਪਾਂ ਸਫਾਈ ਕਰ ਲਵਾਂਗੇ ਤੁਹਾਨੂੰ ਅਜਹੀਆਂ ਹੋਰ ਵੀਡੀਆਂ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤੇ ਤੁਸੀਂ ਕਿਹੜੇ ਜਿਹੜੇ ਵੀ ਸਟਾਈਲ ਦੀ ਪੱਗ ਸਿੱਖਣਾ ਚਾਹੁੰਦੇ ਹੋ ਤੁਸੀਂ ਉਸ ਪੱਗ ਦੇ ਸਟਾਈਲ ਦਾ ਨਾਮ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਲਿਖ ਸਕਦੇ ਹੋ ਅਤੇ ਹੁਣ ਆਪਾਂ ਬਾਅਦ ਦੇ ਨਾਲ ਆਪਣੇ ਉੱਪਰਲੇ ਪੇਚਾਂ ਦੀ ਸਫਾਈ ਕਰਾਂਗੇ ਇਹ ਛੇਮਾ ਲੜ ਲਗਾਉਣ ਦੇ ਨਾਲ ਜਿਹੜੀ ਆਪਣੀ ਪੱਗ ਦੀ ਸ਼ੇਪ ਹੈ ਉਹ ਕੰਪਲੀਟ ਹੋ ਚੁੱਕੀ ਹੈ ਜੀ ਅਤੇ ਹੁਣ ਆਪਣਾ ਸਿਰ ਟਕਣਾ ਕਲਗੀ ਲੜ ਲਗਾਉਣਾ ਤੇ ਬੈਕ ਦਾ ਬੈਕ ਸਾਈਡ ਦਾ ਲੜ ਲਗਾਉਣਾ ਹੀ ਰਹਿ ਚੁੱਕਿਆ ਹੈ ਉਸ ਤੋਂ ਪਹਿਲਾਂ ਆਪਾਂ ਆਪਣੀ ਸ਼ੇਪ ਨੂੰ ਥੋੜਾ ਜਿਹਾ ਸੈੱਟ ਕਰਾਂਗੇ ਅਤੇ ਆਪਣੇ ਉੱਪਰਲੇ ਪੇਚਾਂ ਦੀ ਅਤੇ ਪੇਚਾਂ ਜੁੜੇ ਵਾਲੇ ਪੇਚਾਂ ਦੀ ਆਪਾਂ ਸਫਾਈ ਕਰਾਂਗੇ ਜਿਹੜਾ ਆਪਾਂ ਬਾ ਜਿਹੜੀ ਆਪਾਂ ਬਾਅਦ ਦੇ ਨਾਲ ਸਫਾਈ ਕਰਨੀ ਹੈ ਉਹ ਨੋਕ ਦੀ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਆਪਾਂ ਨੇ ਕਰਨੀ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ ਤਾਂ ਕਿ ਜੋ ਵੀ ਇਸ ਪੱਗ ਨੂੰ ਸਿੱਖਣਾ ਚਾਹੁੰਦੇ ਸਨ ਉਹਨਾਂ ਤੱਕ ਇਹ ਪੱਗ ਦੀ ਵੀਡੀਓ ਜ਼ਰੂਰ ਪਹੁੰਚ ਸਕੇ ਜਿਹੜਾ ਆਪਾਂ ਪੱਗ ਪੈਨ ਲਗਾਉਣਾ ਹੈ ਜਿੱਥੇ ਆਪਣੀ 6ਵੇਂ ਪੇਚ ਦੀ ਨੋਕ ਬਣੀ ਹੈ ਉੱਥੇ ਆਪਾਂ ਪੱਗ ਪੈਨ ਲਗਾ ਦੇਣਾ ਹੈ ਅਤੇ ਕਲਗੀ ਲੜ ਦੇ ਦੋਹੀ ਪੱਲਿਆਂ ਨੂੰ ਬਰਾਬਰ-ਬਰਾਬਰ ਫੋਲਡ ਕਰਨਾ ਹੈ ਉੱਪਰਲੀ ਸਾਈਡ ਵਾਲੇ ਪੱਲੇ ਨੂੰ ਆਪਾਂ ਥੱਲੇ ਨੂੰ ਫੋਲਡ ਕਰਨਾ ਹੈ ਤੇ ਥੱਲੇ ਲਈ ਸਾਈਡ ਵਾਲੇ ਪੱਲੇ ਨੂੰ ਆਪਾਂ ਨੇ ਉੱਪਰ ਨੂੰ ਫੋਲਡ ਕਰਨਾ ਹੈ ਚੰਗੀ ਤਰ੍ਹਾਂ ਛੇਮੇ ਲੜ ਦੇ ਉੱਪਰ ਰੱਖਣਾ ਹੈ ਅਤੇ ਹੱਥ ਪੈਰ ਕੇਸ ਲੜ ਨੂੰ ਆਪਾਂ ਨੇ ਸਾਫ਼ ਕਰ ਲੈਣਾ ਹੈ ਅਤੇ ਇਸ ਦੇ ਉੱਪਰਲੀ ਛੜ ਜਿੰਨੇ ਬਲ ਕਹਿਣਗੇ ਉਹਨਾਂ ਨੂੰ ਆਪਾਂ ਬਾਅਦ ਦੇ ਨਾਲ ਸਾਫ਼ ਕਰ ਲਾਵਾਂਗੇ ਅਤੇ ਪੱਗ ਬੰਨ ਦੇ ਥੱਲੇ ਰੱਖ ਕੇ ਆਪਾਂ ਨੇ ਇਸ ਲੜ ਨੂੰ ਘੁਮਾ ਦੇਣਾ ਹੈ ਤੇ ਇਸ ਵਿੱਚ ਆਪਣੇ ਜਿਹੜੇ ਵਾਲ ਹੋਣਗੇ ਉਹਨਾਂ ਨੂੰ ਸੈੱਟ ਕਰਕੇ ਆਪਾਂ ਨੇ ਲਗਾ ਦੇਣਾ ਹੈ ਆਪਾਂ ਚੰਗੀ ਤਰ੍ਹਾਂ ਇਸ ਦੇ ਵਿੱਚ ਜਿਹੜੇ ਆਪਣੇ ਵਾਲ ਹੋਣਗੇ ਇਸ ਲੜ ਦੇ ਵਿੱਚ ਉਹਨਾਂ ਨੂੰ ਆਪਾਂ ਸੈੱਟ ਕਰ ਲਵਾਂਗੇ ਇਹ ਲੋੜ ਲਗਾਉਣ ਦੇ ਨਾਲ ਆਪਣੀ ਜਿਹੜੀ ਪੱਗ ਦੀ ਫਰੰਟ ਸਾਈਡ ਹੈ ਕੰਪਲੀਟ ਹੋ ਚੁੱਕੀ ਆ ਜੀ ਹੁਣ ਆਪਾਂ ਜਿਹੜੀ ਆਪਣੀ ਪੱਗ ਦੀ ਸ਼ੇਪ ਆ ਉਸ ਨੂੰ ਸੈੱਟ ਕਰਾਂਗੇ ਅਤੇ ਜਿੱਥੇ ਵੀ ਆਪਣੇ ਕਿਤੇ ਵਾਲ ਹੋਣਗੇ ਫਰੰਟ ਸਾਈਡ ਤੇ ਉੱਥੇ ਆਪਾਂ ਬਾਅਦ ਦੇ ਨਾਲ ਉਹਨਾਂ ਨੂੰ ਸਾਫ਼ ਕਰਾਂਗੇ ਜਿਹੜਾ ਆਪਾਂ ਸਿਰ ਟਕਣਾ ਹੈ ਸਿਰ ਦੇ ਸੈਂਟਰ ਦੇ ਵਿੱਚੋਂ ਜਿਹੜਾ ਆਪਾਂ ਸਭ ਤੋਂ ਪਹਿਲਾਂ ਲੜ ਲਿਆ ਸੀ ਉਸ ਦੇ ਨਾਲ ਟਕਾਂਗੇ ਚੰਗੀ ਤਰ੍ਹਾਂ ਸਿਰ ਤੇ ਖਿਲਾੜ ਕੇ ਬੈਕ ਤੋਂ ਲੜ ਕੇ ਚਿchnਾ ਤੇ ਲਗਾ ਦੇਣਾ ਹੈ ਜਿਹੜਾ ਆਪਾਂ ਬੈਕ ਦਾ ਲੜ ਗੋਣਾ ਉਸ ਦੇ ਦੋਈ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਨਾ ਹੈ ਅਤੇ ਬੈਕ ਸਾਈਡ ਤੇ ਦੱਬ ਦੇਣਾ ਹੈ ਅਤੇ ਜਿਹੜਾ ਆਪਾਂ ਸਿਰ ਟਕਣਾ ਹੈ ਜੇਕਰ ਤੋਂ ਆਲੇ ਦਿਵਾਲਿਓਂ ਨੰਗਾ ਰਹਿ ਜਾਂਦਾ ਹੈ ਉਸ ਨੂੰ ਆਪਾਂ ਉਂਗਲੀਆਂ ਦੇ ਨਾਲ ਪਹਿਲਾਂ ਪੇਚਾਂ ਵਾਲੀ ਸ਼ਾਰਟ ਤੋਂ ਛੇਵੇਂ ਪੇਚ ਦੇ ਥੱਲੇ ਅਤੇ ਉੱਪਰਲੇ ਪੇਚਾਂ ਵਾਲੀ ਸ਼ਾਰਟ ਤੋਂ ਪਹਿਲੇ ਪੇਚ ਦੇ ਥੱਲੇ ਦੱਬ ਕੇ ਚੰਗੀ ਤਰ੍ਹਾਂ ਸਿਰ ਨੂੰ ਕਵਰ ਕਰ ਲਵਾਂਗੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ